ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਿੰਮਤਪੁਰੇ ਨਿਹੰਗ ਸਿੰਘ ਜਥੇਬੰਦੀ ਵਿੱਚ ਜਿਹੜੇ 35 ਸਿੰਘ ਜੁੜੇ ਆ ਤੇ ਅੱਜ ਬਾਬਾ ਜੀ ਨਾਲ ਕਰਦੇ ਆ ਗੱਲਬਾਤ ਤੇ ਪੁੱਛਦੇ ਆ ਵੀ ਕਿੰਨੇ ਇੱਥੇ ਆਪਣੇ ਜਥੇਬੰਦੀ ਦੇ ਵਿੱਚ ਗੁਰਪਾਨ ਕੀਤਾ। ਤੇ ਸਤਿ ਸ਼੍ਰੀ ਅਕਾਲ ਬਾਬਾ ਜੀ। ਤੇ ਬਾਬਾ ਜੀ, ਅੱਜ ਆਪਾਂ ਹਿੰਮਤਪੁਰੇ ਇਕੱਠੇ ਹੋਏ ਆ ਤੇ ਅੱਜ ਤੁਸੀਂ ਦੱਸੋਗੇ ਵੀ ਅੱਜ ਇਕੱਠੇ ਹੋਣ ਦਾ ਕਾਰਨ ਕੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਧੰਨਵਾਦ ਆ ਪੱਤਰਕਾਰ ਦਾ, ਜਿਹੜਾ ਵੀਰ ਤੱਕ ਤੂੰ ਸਾਡੇ ਤੱਕ ਪਹੁੰਚ ਕਰੀ ਆ, ਬਹੁਤ ਬਹੁਤ ਧੰਨਵਾਦ ਆ। ਅੱਜ ਇੱਥੇ ਇਕੱਤਰ ਹੋਈ ਸੀਗੀ, ਇਹ ਸੰਗਤ ਨਾਲ ਜੋੜੀ ਸੀ। ਫਿਰ ਇਹਨਾਂ ਨੂੰ ਵਿਦੇਸ਼ ਜੇ ਇਹਨਾਂ ਦੇ ਵਿੱਚ ਜਾਵਾਂ ਆਵਾਂਗੇ, ਜਿੰਨਾ ਕਿ ਇਹਨਾਂ ਤੇ ਗੁਰੂ ਮਹਾਰਾਜ ਨੇ ਕਿਰਪਾ ਕਰੀ ਆ, ਇੰਨੀ ਹੋਰ ਤੇ ਵੀ ਕਿਰਪਾ ਕਰੇ ਮਹਾਰਾਜ, ਉਹ ਵੀ ਸਾਡੇ ਨਾਲ ਜੁੜਨ, ਨਸ਼ਾ ਰਹਿਤ ਕਰਾ ਦੇ। ਪਹਿਲਾਂ ਤਾਂ ਇਹੀ ਸੋਚਿਆ ਵੀ ਸਾਰੇ ਕਹਿੰਦੇ ਆ ਵੀ ਇਹ ਫਲਾਨਾ ਨਸ਼ਾ ਕਰਦਾ, ਫਲਾਨਾ ਚਿੱਟਾ ਪੀਂਦਾ, ਫਲਾਨਾ ਆਹ ਚੀਜ਼ ਖਾਂਦਾ, ਵੀ ਇਹਨਾਂ ਨਸ਼ਾ ਰਹਿਤ ਕਰਾਉਣ ਦੇ ਵਿੱਚ ਤੇ ਸੰਗਤ ਜਿਹੜੀ ਜੁੜੀ ਆ ਸਾਡੇ ਨਾਲ, ਇਹ ਮਹਾਰਾਜ ਨੇ ਉਪਰਾਲਾ ਸਾਤੋਂ ਕਰਵਾਇਆ, ਉਪਰਾਲਾ ਕਰਵਾਇਆ ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਜਿਹੜੇ ਨਸ਼ਾ ਛੱਡ ਕੇ ਅੱਜ ਰਹਿਤ ਹੋਏ ਆ ਨਸ਼ੇ ਤੋਂ, ਤੇ ਪਰਿਵਾਰ ਸਮੇਤ ਆਪਦੇ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਜਿਹਨੇ ਪਰਿਵਾਰ ਸਮੇਤ ਬੱਚਾ ਸਮੇਤ ਵੀ ਅੰਮ੍ਰਿਤ ਛਕਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਉਹਨਾਂ ਦਾ। ਅਸੀਂ ਭਾਈ ਸਾਹਿਬ ਮਿਸਲ ਸੀ ਤਰਨਾ ਦਲ, ਦਲ ਬਾਬਾ ਸਦਾਨੰਦ ਜੀ, ਤੇ ਮੁੱਖ ਸੇਵਾਦਾਰ ਸੀ ਬਾਬਾ ਗੁਰਜੰਟ ਸਿੰਘ ਸੱਚਖੰਡ ਵਾਸੀ। ਹੁਣ ਅੱਜ ਮੁੱਖ ਸੇਵਾਦਾਰ ਆ ਲਵਜੀਤ ਸਿੰਘ, ਉਹਨੇ ਵੀ ਅੱਗੇ ਲਾ ਕੇ ਰੱਖਿਆ ਤੇ ਵੱਡੇ ਬਾਬਾ ਜੀ ਨੇ ਵੀ ਸਾਨੂੰ ਅੱਗੇ ਲਾ ਕੇ ਰੱਖਿਆ। ਉਸ ਦਲ ਦੇ ਅਸੀਂ ਜਥੇਦਾਰ ਹਾਂ ਸੌਂਪੇ ਵੇ ਤੇ ਮਹਾਰਾਜ ਨੇ ਕਿਰਪਾ ਕਰੀ ਆ, ਜਿਵੇਂ ਸਾਡੇ ਤੇ ਕਿਰਪਾ ਕਰੀ ਆ ਤੇ ਉਵੇਂ ਇਹਨਾਂ ਤੇ ਵੀ ਕਿਰਪਾ ਕਰੇ ਮਹਾਰਾਜ। ਜਿਹੜੇ ਹੋਰ ਵੀ ਰਹਿੰਦੇ ਆ, ਮੈਂ ਤਾਂ ਕਹਿੰਦਾ ਉਹ ਵੀ ਮੇਰੇ ਸਿੰਘ ਵੀਰ ਜਿਹੜਾ ਤਮਾਕੂ ਜਗਤ ਜੂਠ ਖਾਂਦੇ ਆ, ਉਹ ਛੱਡ ਕੇ ਇਸ ਪਾਸੇ ਜੁੜਨ, ਮਹਾਰਾਜ ਵਾਲੇ ਪਾਸੇ ਤੁਰਨ, ਤਾਂ ਖਾਲਸਾ ਰਾਜ ਆਪ ਦੇ ਆਪ ਹੀ ਆਟੋਮੈਟਿਕ, ਜਿਵੇਂ ਬਾਣੀ 'ਚ ਲਿਖਿਆ ਗਾ, ਚੜ੍ਹਦੇ ਤੋਂ ਛਿਪਦੇ ਤੱਕ ਦਾ ਖਾਲਸੇ ਦਾ ਰਾਜ ਆਉਣਾ ਤਾਂ ਫੇਰ ਹੀ ਬਣਨਾ ਜੇ ਅਸੀਂ ਸਾਰੇ ਜਣੇ ਥੋੜ੍ਹਾ ਥੋੜ੍ਹਾ ਉਪਰਾਲਾ ਕਰਕੇ। 52 ਹੁਕਮਨਾਮੇ ਮਹਾਰਾਜ ਨੇ ਦਿੱਤੇ ਆ, 52 ਹੁਕਮ ਚ ਲਿਖਿਆ ਵੀ ਇੱਕ ਸਿੰਘ ਨੂੰ ਪੰਜ ਸਿੰਘ ਸਜਾਉਣੇ ਚਾਹੀਦੇ ਆ। 52 ਰਹਿਤਾਂ, 52 ਕੁਰਹਿਤਾਂ, 52 ਹੀ ਹੁਕਮਨਾਮੇ ਆ। ਸਾਰੇ ਸਿੰਘਾਂ ਸਿੰਘਣਾਂ ਨੂੰ ਇਹੀ ਉਪਰਾਲਾ ਚਾਹੀਦਾ, ਆਪਣੇ ਆਪਣੇ ਰਿਸ਼ਤੇਦਾਰੀਆਂ ਜਾ ਕੇ ਤੇ ਜਿੰਦਾ ਪੰਜ ਪੰਜ ਸਿੰਘ ਜ਼ਰੂਰ ਤਿਆਰ ਕਰਨ, ਤਾਂ ਆਪਾਂ ਸੱਚਖੰਡੀ ਵਾਸੀ ਆਪਾਂ ਵੀ ਹੋ ਜੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਚਲੋ ਤੁਸੀਂ ਲਓ, ਹੱਥ ਹੀ ਲਓ।
ਫਤਿਹ ਪਾਵੇ, ਨਿਹਾਲ ਹੋ ਜਾਵੇ, ਦਸਾਂ ਪਾਤਸ਼ਾਹੀਆਂ ਦੇ ਮਨ ਨੂੰ ਭਾਵੇ।
ਹੱਥ ਹੀ ਲਓ। ਜਿਹੜਾ ਧੰਨਵਾਦ ਬਾਬਾ ਜੀ ਦਾ।
ਜੈਕਾਰਾ ਹੋ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ, ਸਿੰਘ ਸਿੰਘਣੀਆਂ ਨੂੰ ਭਾਵੇ, ਚੜ੍ਹਦੀ ਕਲਾ ਹੋ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਸਲ ਸ਼ਹੀਦਾਂ ਤਰਨਾ ਦਲ ਦਲ ਬਾਬਾ ਸਦਾ ਨੰਦ ਜੀ ਵੱਲੋਂ ਬਹੁਤ ਉਪਰਾਲਾ ਕੀਤਾ ਗਿਆ। ਸਾਡੇ ਜਥੇਦਾਰ ਜੀ ਜਥੇਦਾਰ ਬਾਬਾ ਪਰਮਜੀਤ ਸਿੰਘ ਭੋਲਾ ਜੀ ਹਿੰਮਤਪੁਰਾ, ਇਹਨਾਂ ਦੀ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਇੰਨੇ ਸਿੰਘਾਂ ਨੂੰ ਜੋੜਦੇ ਹਨ। ਸੋ ਪਰਸੋਂ ਸੁਖਮਨੀ ਸਾਹਿਬ ਦਾ ਪਾਠ ਸੀਗਾ, ਇੱਕ ਸਿੰਘ ਨੂੰ ਫਰਲੇ ਦੀ ਦਾਤ ਬਖਸ਼ੀ ਗਈ ਆ। ਮਹਾਰਾਜ ਉਹਨਾਂ ਦੀ ਵੀ ਚੜ੍ਹਦੀ ਕਲਾ ਕਰੇ ਅਤੇ ਜਥੇਦਾਰਾਂ ਦੀ ਵੀ ਚੜ੍ਹਦੀ ਕਲਾ ਕਰੇ। ਇੱਕ ਦਲ ਪੰਥ ਵੱਲੋਂ ਬੇਨਤੀ ਆ, ਕਿਸੇ ਵੀ ਸਿੰਘ ਨੇ ਸ਼ਸਤਰ ਵਿੱਦਿਆ ਸਿੱਖਣੀ ਆ, ਘੋੜਸਵਾਰੀ ਸਿੱਖਣੀ ਆ, ਦਮਾਲਾ ਸਜਾਉਣਾ ਸਿੱਖਣਾ, ਕੀਰਤਨ ਵਿੱਦਿਆ ਸਿੱਖਣੀ ਆ, ਹੋਰ ਵੀ ਕੋਈ ਵੀ ਵਿੱਦਿਆ ਸਿੱਖਣੀ ਆ, ਬ੍ਰਹਮ ਵਿੱਦਿਆ, ਤਾਂ ਭਾਈ ਸਾਡੇ ਜਥੇਦਾਰ ਜੀ ਨਾਲ ਸੰਪਰਕ ਕਰ ਸਕਦੇ ਹੋ। ਸੋ ਮਹਾਰਾਜ ਇਹਨਾਂ ਦੀ ਚੜ੍ਹਦੀ ਕਲਾ ਕਰੇ। ਸ਼ਸਤਰ ਵਿੱਦਿਆ ਦਾ ਅਖਾੜਾ ਚੱਲ ਰਿਹਾ ਹੈ। ਸੋ ਭਾਈ ਕਿਸੇ ਵੀ ਵੀਰ ਭੈਣ ਨੇ ਮੇਰੀ ਨੇ ਅਕੈਡਮੀ ਦੇ ਵਿੱਚ ਸ਼ਾਮਲ ਹੋਣਾ, ਸੋ ਆ ਸਕਦਾ, ਖੁੱਲ੍ਹਾ ਸੱਦਾ ਹੈ। ਅੱਜ ਵੀ ਹਨ। ਇਹ ਮਹਾਰਾਜ ਨੇ ਦਾਤ ਬਖਸ਼ੀ ਹੈ 52 ਹੁਕਮਨਾਮੇ 'ਚ ਘੋੜਸਵਾਰੀ, ਸ਼ਸਤਰ ਵਿੱਦਿਆ, ਇਹ ਵੀ ਦਾਤ ਬਖਸ਼ੀ ਹੈ। ਸੋ ਭਾਈ ਸਿੰਘ ਨੂੰ ਇਹ ਜ਼ਰੂਰੀ ਆ ਸ਼ਸਤਰ ਵਿੱਦਿਆ, ਇਹ ਸ਼ਸਤਰ ਵਿੱਦਿਆ ਆਪਣੀ ਰੱਖਿਆ ਲਈ ਹੈ। ਸੋ ਭਾਈ ਇਹ ਸਭ ਨੂੰ ਸਿੱਖਣੀ ਚਾਹੀਦੀ ਆ, ਮੇਰੀ ਭੈਣ ਨੂੰ ਵੀ ਸਿੱਖਣੀ ਚਾਹੀਦੀ ਆ, ਵੀਰਾਂ ਨੂੰ ਵੀ, ਵੱਡੇ ਤੋਂ ਵੱਡੇ ਨੂੰ। ਕਿਉਂ ਜੇ ਆਪਾਂ ਡਾਂਗ ਦੇ ਵਾਰ ਜਾਣਦੇ ਹੋਵਾਂਗੇ, ਆਪਾਂ ਕਿਸੇ ਤੋਂ ਮਾਰ ਨਹੀਂ ਖਾਂਦੇ, ਠੀਕ ਆ। ਘੋੜਸਵਾਰੀ ਇਹ ਹੈ। ਸੋ ਆਉਣ ਵਾਲਾ ਸਮਾਂ ਜਿਹੜਾ ਬਹੁਤ ਹੀ ਭਿਆਨਕ ਆ ਰਿਹਾ। ਆਪ ਜੀ ਨੂੰ ਕਹੋ ਖਾਲਸੇ ਦਾ ਰਾਜ ਆ ਕੇ ਹੀ ਰਹਿਣਾ ਹੈ। ਖਾਲਸੇ ਦਾ ਜਿਹੜਾ ਰਾਜ ਆ ਚਾਰੇ ਕੂਟਾਂ ਤੱਕ ਹੋਣਾ। ਮਹਾਰਾਜ ਨੇ ਬਚਨ ਕਰੇ ਹਨ, ਜਿਹੜਾ ਖਾਲਸੇ ਦਾ ਰਾਜ ਹੈ ਚਾਰ ਵਰਨ ਇੱਕ ਰਾਜ ਕਰਾਊਂ, ਵਾਹਿਗੁਰੂ ਸਿੰਘ ਕੋ ਨਾਮ ਜਪਾਊਂ। ਜਿਹੜਾ ਵਾਹਿਗੁਰੂ ਇਹ ਮੰਤਰ ਹੈ, ਆਪਾਂ ਜਿਹੜਾ ਮੰਤਰ ਜਿਹੜੇ ਵੀ ਸਿੰਘ ਨਵੇਂ ਸੱਜਦੇ ਹਨ ਉਹਨਾਂ ਨੂੰ ਵੀ ਬੇਨਤੀ ਆ ਵੀ ਵਾਹਿਗੁਰੂ ਮੰਤਰ ਜ਼ਰੂਰ ਕਰਨਾ, ਗੁਰ ਮੰਤਰ ਇਹ ਜਿੰਨਾ ਵੀ ਜਪੋਗੇ ਓਨਾ ਹੀ ਤੁਹਾਡਾ ਲਾਭ ਆ। ਸੋ ਭਾਈ ਆਪ ਜੀ ਨੂੰ ਇੰਨੀ ਬੇਨਤੀ ਆ ਦਲ ਪੰਥ ਵੱਲੋਂ, ਸੋ ਕਿਸੇ ਨੇ ਵੀ ਅਖਾੜਾ ਖੇਡਣਾ, ਸ਼ਸਤਰ ਵਿੱਦਿਆ ਸਿੱਖਣੀ ਆ, ਸੋ ਆ ਸਕਦਾ। ਆਪ ਜੀ ਨੂੰ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰੇ ਜਾਵੇ, ਫਤਿਹ ਭਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਚਰਨ ਕਮਲਾਂ ਨੂੰ ਭਾਵੇ, ਚੜ੍ਹਦੀ ਕਲਾ ਹੋ ਜਾਵੇ।
ਸਤਿ ਸ੍ਰੀ ਅਕਾਲ। ਫਤਿਹ ਪਾਵੇ, ਨਿਹਾਲ ਹੋ ਜਾਵੇ, ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ ਯਾਰ ਜਗਤ ਮਾਤਾ ਸਾਹਿਬ ਦੇਵਾ ਜੀ ਦੇ ਚਰਨ ਕਮਲਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸ਼੍ਰੋਮਣੀ ਸ਼ਹੀਦ ਬਾਬਾ ਜਰਨੈਲ ਬਾਬਾ ਜੀਵਨ ਸਿੰਘ ਜੀਆਂ ਦੇ ਚਰਨ ਕਮਲਾਂ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ, ਚੱਲਦੇ ਵਹੀਰ ਚੱਕਰਵਰਤੀ 96 ਕਰੋੜੀ ਪੰਥ ਅਕਾਲੀ ਬੁੱਢੇ ਦਲ ਤਰਨੇ ਦਲ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਅਕਾਲ, ਅਕਾਲ ਹੀ ਅਕਾਲ, ਦੇਗ ਤੇਗ ਫਤਿਹ, ਸਿੱਧੂ ਹਰ ਮੈਦਾਨ ਫਤਿਹ, ਖਾਲਸੇ ਦੀ ਹਰ ਜਵਾਨ ਫਤਿਹ ਹੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।